ਸਲਾਨਾ ਛਿੰਝ ਮੇਲਾ ਪਿੰਡ ਬਸ਼ੇਸ਼ਰਪੁਰ (ਜਲੰਧਰ), ਸਮੂਹ ਨਗਰ ਨਿਵਾਸੀ ਐਨ.ਆਰ.ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਬਾਬਾ ਲੱਖਾਂ ਦੇ ਦਾਤੇ ਦੀ। ਤੋ ਜਿਹੜੀ ਤੁਸੀਂ ਖੁਸ਼ੀ ਦੀ ਗੱਲ ਕੀਤੀ ਹੈ, ਇਹ ਬਹੁਤ ਜ਼ਿਆਦਾ ਖੁਸ਼ੀ ਦਾ ਭੰਡਾਰਾ ਹੈ, ਕਿਉਂਕਿ ਸਾਡੇ ਨਗਰ ਦੀ ਇਹ ਸੁੱਖ ਸਾਂਦ ਦੀ ਜਿਹੜੀ ਛਿੰਝ ਹੈ, ਪੁਰਾਤਨ ਸਮੇਂ ਤੋਂ ਪੈ ਰਹੀ ਹੈ ਤੇ ਸਾਰੇ ਹੀ ਨਗਰ ਨੂੰ, ਮੈਨੂੰ ਨਹੀਂ, ਸਾਡੇ ਸਾਰੇ ਹੀ ਨਗਰ ਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਤੇ ਪਿਛਲੇ ਕਾਫੀ ਸਮੇਂ ਤੋਂ 8 ਦਿਨ ਪਹਿਲਾਂ ਸਾਰੇ ਲੋਕ ਬਹੁਤ ਖੁਸ਼ੀ ਮਨਾਉਂਦੇ ਆ।
ਜੇ ਆਪਾਂ ਜੀ ਛਿੰਝ ਦੀ ਗੱਲ ਕਰੀਏ, ਆਪਾਂ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹਾਂ ਇਹ ਮੇਲਾ?
ਇਹ ਜਿਹੜਾ ਛਿੰਝ ਮੇਲਾ ਹੈਗਾ ਜੀ, ਤਕਰੀਬਨ ਜਦੋਂ ਦਾ ਸਾਡਾ ਪਿੰਡ ਬੱਝਾ ਹੈਗਾ ਬਸ਼ੇਸ਼ਰ ਮੱਲ ਦੇ ਨਾਂ ਤੇ, ਤੋਂ ਆਦਿ ਕਾਲ ਤੋਂ ਇਹ ਜਿਹੜਾ ਹੈਗਾ ਛਿੰਝ ਮੇਲਾ ਜਿਹੜਾ ਹੈ ਉਹ ਲੱਗ ਰਿਹਾ ਹੈਗਾ ਔਰ ਉਹ ਕੰਟੀਨਿਊਸ ਲਗਾਤਾਰ ਚੱਲ ਰਿਹਾ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲ ਰਿਹਾ ਹੈ।
ਗ੍ਰਾਮ ਪੰਚਾਇਤ ਤੇ ਐਨਆਰਆਈ
ਸਾਡੇ ਨਗਰ ਦੇ ਹਰ ਸਮੇਂ 5 ਸਾਲ ਬਾਅਦ ਜਿਹੜੀ ਨਗਰ ਪੰਚਾਇਤ ਬਣਦੀ ਹੈ, ਨਗਰ ਪੰਚਾਇਤ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਔਰ ਉਹਦੇ ਅੰਦਰ ਜੋ ਛਿੰਝ ਕਮੇਟੀ ਹੁੰਦੀ ਆ, ਛਿੰਝ ਕਮੇਟੀ ਅਤੇ ਨਗਰ ਪੰਚਾਇਤ, ਐਨਆਰਆਈ ਵੀਰ ਸਾਰੇ ਰਲ ਕੇ ਬਹੁਤ ਵੱਡਾ ਸਹਿਯੋਗ ਜਿਹੜਾ ਇਹ ਪਾਉਂਦੇ ਆ। ਖਾਸ ਤੌਰ ਤੇ ਐਨਆਰਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਪਿਛਲੇ
ਜੋ ਪਹਿਲੇ ਸਮੇਂ ਦੀਆਂ ਛਿੰਝਾਂ ਸਨ, ਉਹ ਸਮੇਂ ਦੇ ਮੁਤਾਬਕ ਬਹੁਤ ਜ਼ਿਆਦਾ ਮਤਲਬ ਫਾਈਨੈਂਸ਼ੀਅਲੀ ਹਾਲਾਤ ਇੰਨੇ ਵਧੀਆ ਨਹੀਂ ਹੁੰਦੇ ਸਨ, ਪਰ ਅੱਜ ਪੁਰਾਤਨ ਤੌਰ ਤੇ ਬਹੁਤ ਵਧੀਆ ਹਾਲਾਤ ਹੋ ਚੁੱਕੇ ਆ ਔਰ ਬਹੁਤ ਹੀ ਛਿੰਝਾਂ ਜਿਹੜੀਆਂ ਵੱਡੇ ਲੈਵਲ ਤੇ ਹੋ ਗਈਆਂ।
ਅੱਜ
ਬੱਚਿਆਂ ਨੂੰ ਔਰ ਯੂਥ ਨੂੰ ਮੇਰੇ ਵੱਲੋਂ ਇਹੀ ਸੰਦੇਸ਼ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਖੇਡਾਂ ਦਾ ਹੋਣਾ ਚਾਹੀਦਾ, ਖੇਡਾਂ ਦੇ ਨਾਲ ਨਾਲ ਸਾਨੂੰ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ। ਇਹ ਜਿਹੜੇ ਖੇਡ ਮੇਲੇ ਅਤੇ ਜਿੰਨੇ ਵੀ ਖੇਡ ਮੇਲੇ ਖੇਡਾਂ ਕਰਵਾਈਆਂ ਜਾਂਦੀਆਂ, ਬੱਚਿਆਂ ਨੂੰ, ਯੂਥ ਨੂੰ ਨਸ਼ਿਆਂ ਤੋਂ ਬਚਾਉਣ ਲਈ ਕਰਵਾਇਆ ਜਾਂਦਾ।
ਮੈਂ ਜਿਨ੍ਹਾਂ ਵੀ ਵੀਰਾਂ ਇਸ
ਮੈਂ ਨਗਰ ਦਾ ਐਕਸ ਸਰਪੰਚ ਪਰਮਜੀਤ ਜੱਸਲ, ਪਿੰਡ ਬਸ਼ੇਸ਼ਰਪੁਰ, ਡਾਕਖਾਨਾ ਲਾਂਬੜਾ, ਜ਼ਿਲ੍ਹਾ ਜਲੰਧਰ, ਇਹ ਮੇਰਾ ਨਗਰ ਹੈ ਔਰ ਸਾਰੇ ਹੀ ਨਗਰ ਦੇ ਸਮੂਹ ਨਗਰ ਨਿਵਾਸੀਆਂ ਦੇ, ਐਨਆਰਆਈ ਵੀਰਾਂ ਦੇ, ਨਗਰ ਪੰਚਾਇਤ ਤੇ ਛਿੰਝ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਮੇਲਾ ਜਿਹੜਾ ਮਨਾਇਆ ਜਾਂਦਾ।
ਬਹੁਤ ਬਹੁਤ
ਬਹੁਤ ਬਹੁਤ ਮੁਬਾਰਕਾਂ। ਇਹ ਪੰਜਾਬ 'ਚ ਛਿੰਝ ਮੇਲੇ ਸਾਡੇ ਨੇ ਪਹਿਲਾਂ ਤੋਂ ਇਹ ਗੁਰੂਆਂ ਪੀਰਾਂ ਦੇ ਟਾਈਮ ਚੱਲੇ ਆਏ ਆ। ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜਾ ਖਡੂਰ ਸਾਹਿਬ ਬਣਾਇਆ, ਉਹ ਇਸੇ ਕਰਕੇ ਵੀ ਸਾਡੀ ਜਿਹੜੀ ਆਉਣ ਵਾਲਾ ਪਨੀਰੀ ਆ, ਆਉਣ ਵਾਲੇ ਨੌਜਵਾਨ ਆ, ਇਹ ਤੰਦਰੁਸਤ ਰਹਿਣ। ਛੇਵੇਂ ਪਾਤਸ਼ਾਹ ਆਪ ਜ਼ੋਰ ਕਰਦੇ ਸੀਗੇ, ਉਹ ਤਾਂ ਹੀ ਇਹ ਪਹਿਲਾਂ ਤੋਂ ਚੱਲਿਆ ਆਇਆ ਗੁਰੂ ਸਾਹਿਬ ਦੇ ਟਾਈਮ ਤੋਂ। ਸਾਡਾ ਹੁਣ ਇਹ ਜਿੱਦਾਂ ਉਪਰਾਲਾ ਆ ਵੀ ਆ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਚੱਲਦਾ, ਉਹਨੂੰ ਠੱਲ੍ਹ ਪਾਉਣ ਲਈ ਪਿੰਡੋਂ ਪਿੰਡ ਇਹ ਛਿੰਝ ਮੇਲੇ, ਇਹੋ ਜਿਹੇ ਮੇਲੇ ਕਰਾਏ ਜਾਣ। ਤੇ ਇਹਦੀ ਕੜੀ ਦੇ ਵਿੱਚੋਂ ਬਸੇਸਰਪੁਰ ਵੀ, ਸ਼ੰਕਰ, ਬਸੇਸਰਪੁਰ, ਇਹ ਤਿੰਨ ਚਾਰ ਛਿੰਝਾਂ ਇਕੱਠੀਆਂ ਹੀ ਪੈਂਦੀਆਂ ਇਹਨਾਂ ਦਿਨਾਂ 'ਚ। ਮੇਰੇ ਪਿੰਡ ਆਪਣੇ ਹੋਰ ਪੰਜਾਬ ਦੇ ਜਿੰਨੇ ਵੀ ਪਿੰਡ ਆ, ਛਿੰਝਾਂ ਪੈਂਦੀਆਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿਹੜੀਆਂ ਪਹਿਲਾਂ ਛਿੰਝਾਂ ਹੁੰਦੀਆਂ ਸੀਗੀਆਂ, ਉਦੋਂ ਕੁਸ਼ਤੀਆਂ ਨਹੀਂ ਬੱਝਦੀਆਂ ਸੀਗੀਆਂ। ਜਿਹੜਾ ਤਕੜਾ ਸੀਗਾ ਉਹ ਮਾਲੀ ਤੇ ਚੱਲ ਜਾਂਦਾ ਸੀਗਾ ਤੇ ਜਿਹੜਾ ਉਹਦਾ ਜੋੜ ਸੀਗਾ ਉਹ ਜਾਂਦਾ ਸੀਗਾ। ਏਦਾਂ ਕੁਸ਼ਤੀਆਂ ਬੰਨ੍ਹ ਕੇ ਨਹੀਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਜਿਹੜੀਆਂ ਕੁਸ਼ਤੀਆਂ ਪਹਿਲਾਂ ਹੀ ਬੱਝ ਜਾਂਦੀਆਂ ਆ, ਜਿੱਦਾਂ ਜਿਹੜਾ ਤਕੜਾ ਭਾਵੇਂ 3 ਮੀਲ ਤੇ ਬੈਠਾ ਹੋਵੇ, ਉਹਦੇ ਕੋਈ ਫੁਕਤ ਨਹੀਂ ਰਹਿੰਦੀ ਵੀ ਇਹ ਤਕੜਾ ਹੋਣਾ। ਇਹ ਪਹਿਲੀਆਂ ਛਿੰਝਾਂ ਇਦੋਂ ਵਧੀਆ ਸੀਗੀਆਂ। ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਆਹ ਨਸ਼ੇ ਨੁਸ਼ੇ ਛੱਡ ਕੇ ਛਿੰਝਾਂ, ਜਿੱਦਾਂ ਹੋਰ ਕਬੱਡੀ ਖੇਲੋ, ਛਿੰਝਾਂ, ਹਾਕੀ, ਭਲਵਾਨੀ ਤੇ ਨਸ਼ਿਆਂ ਤੋਂ ਛੱਡ ਕੇ ਇੱਧਰ ਨੂੰ ਸਪੋਰਟਸ ਵੱਲ ਨੂੰ ਆਓ। ਤੁਹਾਡੇ ਚੈਨਲ ਰਾਹੀਂ ਇਹੀ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਵੀ ਸਪੋਰਟਸ ਵੱਲ ਨੂੰ ਆਓ।
ਉਹਨਾਂ ਦਾ ਤੇ ਅੱਬਾਸ ਲੱਲੀਆ ਪਹੁੰਚਣਗੇ। ਸੋ ਬਹੁਤ ਵਧੀਆ ਮੁਕਾਬਲੇ ਨੌਜਵਾਨਾਂ ਦਰਮਿਆਨ ਚੱਲਦੀ ਕੁਸ਼ਤੀ ਜਿਹੜੀ। ਸੋ ਬੇਨਤੀ ਹੈ, ਜਿਹੜੇ ਪਹਿਲਵਾਨ ਤੇ ਸਪੈਸ਼ਲ ਕੁਸ਼ਤੀ ਦੇ ਹਾਜ਼ਰ ਹੋਏ ਨੇ, ਪਲੀਜ਼ ਰੈਡੀ ਰਹਿਣਗੇ। ਆਪਾਂ ਨੇ ਆ ਸਾਹਮਣੇ ਨਾਲ ਜਿਹੜੀਆਂ ਕੁਸ਼ਤੀਆਂ ਕਰਵਾਉਣੀਆਂ ਨੇ, ਨੋਟ ਕਰਦੇ ਰਹੀਏ ਕਿ ਸੋਹਣੀ ਖੇਡ ਦੇ ਮਾਲਕ ਖੇਡ ਵਿੱਚ ਚੰਗੀ ਵਿਖਾਉਂਦੇ ਨੇ ਤੇ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਨੇ ਕਿ ਜਿਸ ਮੈਦਾਨ ਵਿੱਚ ਤੇ ਜਿੰਦ ਸਵਾਰਿਆ ਮਾਂ ਪਿਓ ਦਾ ਨਾਂ ਚਮਕਾ ਜਾਂਦੇ। ਬਾਈ ਗੁਲਾਬ ਜੀ ਗਰਾਊਂਡ ਕਲਾ ਤੇ ਅੱਬਾਸ ਲੱਲੀਆ। ਵਾਹ ਜੀ ਵਾਹ। ਬਹੁਤ ਵਧੀਆ ਕੁਸ਼ਤੀਆਂ। ਪਹਿਲਾਂ ਖੇਡਾਂ ਨੂੰ ਲਗਾਇਓ ਭੰਨੇ ਪੰਜਾਬੀਓ, ਆ ਨਸ਼ਾ ਚੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਾ ਚੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ।
ਉਹਨੇ ਕਹਿਣਾ ਮੈਂ ਲਾਲ ਬਾਬੇ ਨਾਲ ਬਣਾ ਦਿੰਦਾ।
ਵਾਹ ਬਈ ਵਾਹ। ਮੇਰਾ ਦੋਸਤ ਹੈ, ਤੁਹਾਨੂੰ ਬੜੇ ਤਰ੍ਹਾਂ ਦੇਖ ਰਿਹਾ ਭਾਈ। ਲਾਜੀ ਨੰਗਲ ਪਹਿਲਵਾਨ ਜੀ ਗੋਲੀਆਂ, ਭਿੰਦਰ ਪਹਿਲਵਾਨ ਦੇ ਬ੍ਰਦਰ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਦੇ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਪਹੁੰਚਣ ਦੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ।
ਭਾਈ ਜ਼ਾਕਿਰ ਮਾਲੇ ਮੰਜਾਰਾ, ਆਕਾਸ਼ ਸਾਹਿਬ। ਬਘੇਲਾ ਭਲਵਾਨ ਜੀ, ਕਰਵਾ ਦੇ ਕੁਸ਼ਤੀ। ਵੱਡਾ ਧੰਨਵਾਦ ਹੈ ਬਘੇਲਾ ਪਹਿਲਵਾਨ ਜੀ ਲੱਲੀਆਂ। ਆ ਰੈਫਰੀ ਸਨਮਾਨ ਦੇ ਲਈ ਵਿੱਚ ਪੁੱਜਿਆ। ਭਾਈ ਜ਼ਾਕਿਰ ਤੇ ਆਕਾਸ਼ ਸਾਹਿਬ, ਆ ਕੁਸ਼ਤੀ ਬੜੀ ਪਿਆਰੀ ਹੈ। ਨਾਲੇ ਜਿੰਦੂ ਬੇਰਾ, ਦਿਲਪ੍ਰੀਤ ਪਹਿਲਵਾਨ ਤਿਆਰ ਤੇ ਕਰਨਗੇ। ਸੂਰਜ ਸੇਵਾ ਜੀ, ਜੰਗ ਪਹਿਲਵਾਨ ਲੱਲੀਆਂ। ਬਹੁਤ ਵਧੀਆ ਕੁਸ਼ਤੀ ਆ। ਕਹਿੰਦਾ ਆ ਜਾ ਸੱਜਣਾ ਜੇ ਤੂੰ ਲੁਤਫ ਲੈਣਾ ਹੈ। ਔਰ ਲੁਤਫ ਖਾੜਿਆਂ ਵਿੱਚ ਜ਼ਰੂਰ ਹੁੰਦਾ ਹੈ। ਕਰਨੀ ਕਸਰ ਤੇ ਗੁੱਸੇ ਨੂੰ ਕਾਇਮ ਰੱਖਣਾ, ਵਿੱਚ ਵਾਸਤੇ ਸੋਹਣੇ ਦੇ ਨਾਲ ਬੇਲੀਆਂ ਦੇ, ਤੇਰਾ ਵਿੱਚ ਭਲਵਾਨ ਜ਼ਰੂਰ ਹੁੰਦਾ ਹੈ। ਔਰ ਕੁਸ਼ਤੀ ਹੁੰਦਾ ਜਿਹੜਿਆਂ ਸਰੀਰਾਂ ਵਿੱਚ ਜ਼ੋਰ ਬਈ। ਉਂਝ ਪੈਸੇ ਧੇਲੇ ਸਭ ਮਿਟ ਸਕਦਾ, ਨਾ ਮਿਹਨਤ ਨੂੰ ਪੈਂਦੇ ਕਦੇ ਚੋਰ ਬਈ। ਆ ਕੇ ਦਲੇਰੀ ਲਾਉਂਦੀ ਆ। ਬਾਈ ਦਿਲਪ੍ਰੀਤ ਵਿੱਚ ਪੁੱਜੇ, ਦਿਲਪ੍ਰੀਤ ਤੇ ਜਿੰਦੂ ਪਹਿਲਵਾਨ ਬੇਰਾ ਔਰ ਨਾਲੇ ਸੂਰਜ ਸੇਵੜੀ, ਜੰਗ ਪਹਿਲਵਾਨ। ਦਿਲਪ੍ਰੀਤ ਕਰੋ ਕਮਲ ਜੀ ਤੇ ਜਿੰਦੂ ਬੇਰਾ। ਐਕਸ ਪੰਚ ਸਾਹਿਬ ਵਿਸ਼ੇਸ਼ਪੁਰ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਪੰਜਾਬੀ ਮੇਲਾ ਪਿੰਡ ਬਸ਼ੇਸ਼ਰਪੁਰ ਦੇ ਮੰਤਰੀ ਦੇ ਤੌਰ ਤੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭਾਈ ਸੂਰਜ ਸੇਵੜੀ ਤੇ ਬਾਬਾ ਫਰੀਦ ਭੋਜੇਵਾਲ, ਰੈੱਡ ਪਹਿਲਵਾਨ ਉੱਪਰ ਬੈਠਾ। ਵਾਹ ਜੀ ਵਾਹ। ਆ ਸਾਡੇ ਸਰਜੀਤ
ਸਰਪੰਚ ਦੇ ਭਰਾ।
ਭਾਈ, ਬੜੀ ਖੁਸ਼ੀ ਦੀ ਗੱਲ ਹੈ। ਜਿਨ੍ਹਾਂ ਭਰਾਵਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ। ਭਾਈ ਬਾਬਾ ਫਰੀਦ ਭੋਜੇ ਤੇ ਰੈੱਡ ਪਹਿਲਵਾਨ ਉੱਪਰ ਪੁੱਜਾ। ਇਸ ਤਰ੍ਹਾਂ ਪੰਨਾ ਕੰਗਣੀਵਾਲ, ਸੱਤਾ ਪਹਿਲਵਾਨ ਸੰਧਵਾਂ ਅਗਲੀ ਕੁਸ਼ਤੀ ਤਿਆਰ ਤੇ ਕਰਨਗੇ। ਵਾਹ ਬਈ ਵਾਹ। ਲਓ ਜੀ ਦਰਸ਼ਕ ਵੀਰੋ, ਹੁਣ ਤੁਹਾਨੂੰ ਇਹਨਾਂ ਪਹਿਲਵਾਨਾਂ ਦੇ ਮੂੰਗਰੀਆਂ ਵਰਗੇ ਡੌਲੇ ਨੇ, ਹਾਥੀ ਦੇ ਸੁੰਡਾਂ ਵਰਗੀਆਂ ਬਾਹਾਂ ਨੇ, ਪੇਠਿਆਂ ਜਿੱਡੇ ਜਿੱਡੇ ਸਿਰ ਨੇ, ਉਖਲੀਆਂ ਜਿੱਡੀਆਂ ਜਿੱਡੀਆਂ ਨਾਸਾਂ ਨੇ, ਆਲਿਆਂ ਜਿੱਡੇ ਜਿੱਡੇ ਮੂੰਹ ਨੇ, ਗਹਾਰਿਆਂ ਜਿੱਡੇ ਜਿੱਡੇ ਕੱਦ ਨੇ, ਹਾਥੀਆਂ ਵਾਂਗੂ ਝੂਮ ਝੂਮ ਕੇ ਤੁਰਦੇ ਨੇ। ਹੁਣ ਤੁਹਾਨੂੰ ਇਹਨਾਂ ਪਹਿਲਵਾਨਾਂ ਦੇ ਦਰਸ਼ਨ ਕਰਵਾਏ ਜਾਣਗੇ ਜੀ। ਲਓ ਸਮੇਂ ਦੀਆਂ ਬਾਤਾਂ ਨੇ ਗੱਭਰੂਆਂ ਦਰਮਿਆਨ। ਇਸ ਤਰ੍ਹਾਂ ਚੰਗਿਆੜਾ ਹਦੀਆਬਾਦ ਤੇ ਸੱਤਾ ਪਹਿਲਵਾਨ ਮਹਿਤਪੁਰ ਤਿਆਰ ਤੇ ਕਰਨਗੇ। ਸੱਤਾ ਭਲਵਾਨ ਜੀ, ਇੱਧਰਲੇ ਪਾਸੇ ਆ ਜਾਓ ਤੁਸੀਂ, ਰਾਣਾ ਭਲਵਾਨ ਜੀ ਕੋਲ। ਬਾਈ ਭਗਤ ਧੁਲੇਤਾ, ਪਵਨ ਬਾੜੇਵਾਲ, ਇਹਨਾਂ ਵੀ ਰੈਡੀ ਹੋ ਕੇ ਬਚਣਗੇ।